ਆਹ ਇੱਕ ਵਿਆਹ ਤੋਂ ਬਾਅਦ ਜਦੋਂ ਡੋਲੀ ਤੁਰਨ ਲੱਗਦੀ ਹੈ ਤਾਂ ਲਾੜੀ ਰੋਣ ਦੀ ਐਕਟਿੰਗ ਕਰਦੀ ਹੋਈ ਆਪਣੀ ਮਾਂ ਨੂੰ ਮਜ਼ਾਕੀਆ ਅੰਦਾਜ਼ 'ਚ ਕਹਿੰਦੀ ਹੈ ਕਿ ਮਾਂ, ਇਹ ਮੇਰੇ ਕੋਲੋਂ ਕੰਮ ਬਹੁਤ ਕਰਵਾਇਆ ਕਰਨਗੇ, ਮੇਰੇ ਕੋਲੋਂ ਭਾਂਡੇ ਮੰਜਵਾਇਆ ਕਰਨਗੇ। ਮਾਂ, ਮੈਂ ਹੁਣ ਛੋਟੇ-ਛੋਟੇ ਕੱਪੜੇ ਕਿੱਦਾਂ ਪਹਿਨਿਆ ਕਰਾਂਗੀ? ਲਾੜੀ ਦੀਆਂ ਗੱਲਾਂ ਸੁਣਨ ਤੋਂ ਬਾਅਦ ਲਾੜਾ ਵਿਚਾਰਾ ਦੇਖੋ ਕਿਵੇਂ ਸਦਮੇ ਵਿੱਚ ਹੈ ਕਿ ਇਹ ਹੁਣੇ ਹੀ ਇਹੋ ਜਿਹੀਆਂ ਗੱਲਾਂ ਕਰ ਰਹੀ ਹੈ ਤੇ ਘਰ ਜਾ ਕੇ ਕੀ ਕਰੇਗੀ।
मुझे नहीं जाना। बर्तन धुलवाएंगे, कपड़े धुलवाएंगे मम्मी। मैं कपड़े छोटे छोटे कैसे पहनूंगी?
बोल बाली जा।
मम्मी, उल्टा जवाब कैसे दूंगी?
इसा लगेगा झापड़, बोल बाली चल।
मम्मी, नहीं जाना।
मेरी बेटी, या रीत सै, निभानी पड़ेगी। चले।
मम्मी, बाथरूम साफ करना पड़ेगा।
जा सकती।
मम्मी, बजा, बजी, बजा, बजी। मम्मी, कच्चा बजा।